ਅਸੀਂ ਆਪਣੇ
ਕੀ ਹਾਲ ਹੈ? How are you? Sorry sir.
Report ਹੈ ਉਹ ਪੇਸ਼ ਕਰਨ ਸਰ। ਰਿਪੋਰਟ ਹੈ ਉਹ ਪੇਸ਼ ਕਰਨ ਸਰ।
ਪੰਚ ਸਾਹਿਬਾਨ ਅਤੇ ਮੇਰੇ ਵਿਦਿਆਰਥੀ ਸਾਥੀਓ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹਰਸਿਮਰਨਜੀਤ ਕੌਰ ਹੈ। ਮੈਂ ਬਾਰ੍ਹਵੀਂ ਸਾਇੰਸ ਦੀ।
ਖਰੜ ਹਲਕੇ ਦੇ ਪਿੰਡ ਸਿਆਲਬਾ ਸ਼ਹੀਦ ਲੈਫਟੀਨੈਂਟ ਬਿਕਰਮ ਸਿੰਘ ਜੀ ਦੇ ਯਾਦ ਦੇ ਵਿੱਚ ਇਹ ਸਰਕਾਰੀ ਸਕੂਲ, ਉਹਨਾਂ ਨੂੰ ਨਮਨ ਕਰਕੇ ਅਸੀਂ ਸਰਕਾਰੀ ਸਕੂਲ ਦੇ ਵਿੱਚ ਜੋ ਕੰਮ ਹੋਏ ਆ ਉਹ ਲੋਕ ਅਰਪਣ ਕੀਤੇ ਆ। ਸਾਰੇ ਪਿੰਡ ਦੇ ਮੋਤਬਰ ਬੈਠੇ ਆ, ਮੇਰੇ ਬਜ਼ੁਰਗ ਬੈਠੇ ਆ। ਤੁਹਾਨੂੰ ਯਾਦ ਹੋਊਗਾ ਜੀ, ਅਸੀਂ ਤੁਹਾਡੇ ਧੀ ਪੁੱਤ ਦੋ ਹਜ਼ਾਰ ਬਾਈ ਤੁਹਾਡੇ ਕੋਲ ਆਏ ਸੀ। ਅਸੀਂ ਇਹ ਕਿਹਾ ਸੀ ਕਿ ਆਮ ਆਦਮੀ ਪਾਰਟੀ ਨੂੰ ਵੋਟ ਪਾਓ, ਸਰਕਾਰੀ ਸਕੂਲ ਠੀਕ ਕਰਾਂਗੇ। ਪਹਿਲੀ ਵਾਰੀ ਹੈ ਕਿਸੇ ਰਾਜਨੀਤਿਕ ਦਲ ਨੇ ਸਰਕਾਰੀ ਸਕੂਲਾਂ ਤੇ ਹਸਪਤਾਲਾਂ ਦੀ ਗੱਲ ਕੀਤੀ ਸੀ ਤੇ ਆਪ ਨੇ ਕੋਈ ਕਸਰ ਨਹੀਂ ਛੱਡੀ, ਆਪ ਜੀ ਨੇ ਕੋਈ ਕਸਰ ਨਹੀਂ ਛੱਡੀ। ਆਪ ਜੀ ਨੇ ਸਾਨੂੰ ਬਾਨਵੇਂ ਸੀਟਾਂ ਦਿੱਤੀਆਂ। ਮੈਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਐਮਐਲਏ ਬਣਿਆ। ਮੇਰੇ ਮਾਲਿਕ, ਮੇਰੇ ਗੁਰੂ ਸਾਹਿਬ ਨੇ ਕਿਰਪਾ ਕੀਤੀ, ਮੈਨੂੰ ਸੀਐਮ ਸਾਹਿਬ ਨੇ ਮਿਨਿਸਟਰ ਬਣਾਇਆ। ਮੰਤਰੀ ਬਣਨ ਤੋਂ ਬਾਅਦ ਮੈਨੂੰ ਕਿਹਾ ਕਿ ਹੁਣ ਸਰਕਾਰੀ ਸਕੂਲ ਠੀਕ ਕਰਨੇ ਆ। ਸਰਕਾਰੀ ਸਕੂਲਾਂ ਦੇ ਹਾਲਾਤ ਪਤਾ ਕਿੱਦਾਂ ਦੇ ਸੀ ਜੀ? ਨਾ ਚਾਰ ਦੀਵਾਰੀ, ਨਾ ਬਾਥਰੂਮ, ਸਿਕਿਉਰਿਟੀ ਗਾਰਡ, ਬਾਕੀ ਸਭ ਗੱਲਾਂ ਤਾਂ ਬਾਅਦ ਦੀਆਂ ਗੱਲਾਂ, ਪੜ੍ਹਾਈ ਬੱਚਿਆਂ ਲਈ ਫਰਨੀਚਰ ਨਹੀਂ ਸੀ। ਦੇਖੋ, ਮੈਂ ਮੀਡੀਆ ਦੇ ਸਾਥੀ ਖੜੇ ਆ, ਅੱਜ ਬਹੁਤ ਲੋਕ ਤੁਹਾਡੇ ਪੁੱਤ, ਤੁਹਾਡੇ ਭਰਾ ਤੇ ਉਂਗਲਾਂ ਚੱਕ ਰਹੇ ਨੇ। ਇਹ ਸਿੱਖਿਆ ਮੰਤਰੀ ਦਾ ਤਾਜ ਕੰਡਿਆਂ ਦਾ ਤਾਜ ਹੈ। ਕਦੀ ਕੋਈ ਮਿਨਿਸਟਰ ਸਿੱਖਿਆ ਮੰਤਰੀ ਨਹੀਂ ਬਣਨਾ ਚਾਹੁੰਦਾ ਸੀ। ਮੈਂ ਪਿਛਲੇ ਤਿੰਨ ਸਾਲਾਂ ਦੇ ਵਿੱਚ ਪੂਰੇ ਪੰਜਾਬ 'ਚ ਜਾ ਕੇ ਮਿਹਨਤ ਕੀਤੀ ਹੈ, ਜਾ ਜਾ ਕੇ ਸਕੂਲਾਂ ਦੇ ਵਿੱਚ ਦੇਖਿਆ, ਜ਼ਮੀਨ ਤੇ ਉਤਰ ਕੇ ਤੇ ਕੰਮ ਕੀਤਾ ਹੈ। ਅੱਜ ਲੋਕਾਂ ਨੂੰ ਬਹੁਤ ਤਕਲੀਫ ਹੈ। ਤਕਲੀਫ ਪਤਾ ਕਿਉਂ ਹੈ? ਵੱਡੇ ਵੱਡੇ ਸਾਰੇ ਲੀਡਰ ਲੱਗੇ ਹੋਏ ਹੈ, ਉਹਨਾਂ ਨੂੰ ਤਕਲੀਫ ਹੈ ਕਿਉਂਕਿ ਪਹਿਲੀ ਵਾਰੀ ਸਰਕਾਰੀ ਸਕੂਲਾਂ ਦੀ ਗੱਲ ਹੋ ਰਹੀ ਹੈ, ਚੰਗੀ ਗੱਲ ਹੋ ਰਹੀ ਹੈ, ਵਰਨਾ ਹਮੇਸ਼ਾ ਮਾੜੀ ਖਬਰ ਲੱਗਦੀ ਸੀ। ਤੁਸੀਂ ਪਿੰਡ ਵਾਲੇ ਬੈਠੇ ਹੋ, ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਕਿ ਇਸ ਪਿੰਡ ਦੇ ਸਕੂ- ਇਮਾਨਦਾਰੀ ਨਾਲ ਦੱਸਿਓ। ਇਹ ਤਾਂ ਚਲੋ ਸਾਡੇ ਸਾਰੇ ਪਾਰਟੀ ਦੇ ਲੀਡਰ ਹੈ ਜਾਂ ਅਫਸਰ ਹੈ ਜਾਂ ਮੇਰੇ ਪ੍ਰਿੰਸੀਪਲ ਸਾਹਿਬ ਹੈ ਤਾਂ ਕਹਿਣਗੇ, ਪਰ ਤੁਹਾਨੂੰ ਪੁੱਛੂੰਗਾ ਕਿ ਇਸ ਸਕੂਲ ਦੇ ਵਿੱਚ ਕੰਮ ਹੋਇਆ ਕਿ ਨਹੀਂ ਹੋਇਆ? ਹੱਥ ਖੜੇ ਕਰਕੇ ਦੱਸੋ ਜੇ ਤੁਹਾਨੂੰ ਲੱਗਦਾ ਹੋਇਆ। ਆ ਮੈਂ ਮੀਡੀਆ ਨੂੰ ਕਹੂੰਗਾ, ਇਸ ਸਕੂਲ ਦਾ ਮੈਂ ਸਰਪੰਚ ਸਾਹਿਬ ਨੂੰ ਪੁੱਛਿਆ, ਪੰਚਾਇਤ ਨੂੰ ਪੁੱਛਿਆ, ਚਾਰ ਦੀਵਾਰੀ ਨਾ ਬਰਾਬਰ ਸੀਗੀ।
ਚਾਰ ਦੀਵਾਰੀ ਅੱਜ ਸ਼ਾਨਦਾਰ, ਦੂਰੋਂ ਕਿਸੇ ਐਂ ਲੱਗਦਾ ਚਮਕ ਰਹੀ ਹੈ। ਨਵੇਂ ਕਮਰਿਆਂ ਦਾ ਉਦਘਾਟਨ ਕੀਤਾ ਤੇ ਇਸ ਵਕਤ ਜਦੋਂ ਮੈਂ ਸਪੀਚ ਦੇ ਰਿਹਾ, ਤੇਤੀ ਲੱਖ ਦੇ ਨਵੇਂ ਲੈਬਾਂ ਬਣ ਰਹੀਆਂ, ਉੱਥੇ ਕੰਮ ਚੱਲ ਰਿਹਾ ਪਿੱਛੇ, ਕੋਈ ਵੀ ਕੈਮਰਾ ਲਿਆ ਕੇ ਚਲੇ ਜਾਏ। ਤੇ ਪ੍ਰਿੰਸੀਪਲ ਸਾਹਿਬ ਨੂੰ ਦੱਸ ਦਵਾਂ, ਤੁਹਾਨੂੰ ਵੈਰੀਫਾਈ ਕਰ ਦੇਣਗੇ, ਪਚਾਨਵੇਂ ਲੱਖ ਰੁਪਇਆ ਹੋਰ ਪਾਤਾ ਸਕੂਲ ਦੇ ਖਾਤੇ 'ਚ। ਅੱਜ ਸਰਪੰਚ ਸਾਹਿਬ ਨੇ ਦੋ ਮੰਗਾਂ ਰੱਖੀਆਂ ਕਿ ਇੱਥੇ ਵਾਲੀਬਾਲ ਤੇ ਬੈਡਮਿੰਟਨ ਦਾ ਗਰਾਊਂਡ, ਉਹ ਵੀ ਇਹ ਸਾਡਾ ਜਨੂਨ ਹੈ, ਸਾਨੂੰ ਸਾਨੂੰ ਸਰੂਰ ਹੈ ਸਕੂਲ ਠੀਕ ਕਰਨ ਦਾ। ਉਹਨਾਂ ਦੇ ਬੱਚੇ ਮਹਿੰਗੇ ਸਕੂਲਾਂ 'ਚ ਪੜ੍ਹਦੇ ਆ, ਪ੍ਰਾਈਵੇਟ ਸਕੂਲਾਂ 'ਚ, ਤਾਂ ਕਰਕੇ ਉਹਨਾਂ ਨੂੰ ਤਕਲੀਫ ਹੈ। ਸਾਨੂੰ ਇਹ ਕਿ ਸਾਡੇ ਬੱਚੇ ਜਿਹੜੇ ਆਮ ਘਰਾਂ ਦੇ ਬੱਚੇ, ਉਹਨਾਂ ਨੂੰ ਉਹਨਾਂ ਨੂੰ ਵਧੀਆ ਤੋਂ ਵਧੀਆ ਸੁਵਿਧਾਵਾਂ ਮਿਲਣ। ਮੈਂ ਤੁਹਾਡਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਸਾਰਾ ਪਿੰਡ ਆਇਆ ਤੇ ਤੁਹਾਨੂੰ ਵਿਸ਼ਵਾਸ ਦਿਵਾਉਂਦਾ, ਭਰੋਸਾ ਰੱਖਿਓ। ਇਹ ਜਦੋਂ ਪਚਾਨਵੇਂ ਲੱਖ ਰੁਪਇਆ ਹੋਰ ਤੇ ਜਦੋਂ ਹੁਣੇ ਗਰਾਊਂਡ, ਤਾਂ ਤੁਹਾਡੇ, ਕਿਉਂਕਿ ਇਹ ਮੋਹਾਲੀ ਜ਼ਿਲ੍ਹੇ ਦਾ ਤੁਹਾਡਾ ਪਿੰਡ ਹੁਣ ਪਿੰਡ ਨਹੀਂ ਰਿਹਾ, ਆਸ-ਪਾਸ ਸ਼ਹਿਰ ਵਰਗਾ ਬਣ ਚੁੱਕਿਆ। ਸ਼ਹਿਰੋਂ ਬੱਚੇ ਤੁਹਾਡੇ ਪਿੰਡ ਪੜ੍ਹਨ ਆਇਆ ਕਰਨਗੇ। ਇਸ ਸਕੂਲ ਦੇ ਵਿੱਚ ਵੀ ਮੈਂ ਮੀਡੀਆ ਨੂੰ ਦੱਸ ਦਵਾਂ, ਸਿਕਿਉਰਿਟੀ ਗਾਰਡ ਹੈ ਜੀ, ਸਰਕਾਰੀ ਸਕੂਲ ਹੈ, ਸਿਕਿਉਰਿਟੀ ਗਾਰਡ ਹੈ, ਕੈਂਪਸ ਮੈਨੇਜਰ ਹੈ। ਇਸ ਅਸੀਂ ਇਹ ਹੈ ਪੰਜਾਬ ਦੀ ਸਿੱਖਿਆ ਕ੍ਰਾਂਤੀ, ਤੇ ਇਸ ਕਰਕੇ ਦੱਸਣਾ ਜ਼ਰੂਰੀ ਹੈ ਤਾਂ ਕਿ ਛਵੀ ਬਦਲੇ ਸਰਕਾਰੀ ਸਕੂਲਾਂ ਦੀ। ਉਹ ਕਹਿੰਦੇ ਜੀ ਕਿਉਂ ਕਰ ਰਹੇ ਹੋ ਨੀਂਹ ਪੱਥਰ? ਇਸ ਕਰਕੇ ਰੱਖ ਰਹੇ ਹਾਂ ਨੀਂਹ ਪੱਥਰ। ਕਹਿੰਦੇ ਕਿਉਂ ਕਹਿ ਰਹੇ ਹੋ ਟੀਚਰਾਂ ਨੂੰ ਕਿ ਜੀ ਪਾਓ ਫੇਸਬੁੱਕ ਤੇ? ਅਗਰ ਪ੍ਰਾਈਵੇਟ ਸਕੂਲ ਵਾਲੇ ਆਪਣੀ ਐਡ ਕਰ ਸਕਦੇ ਆ ਤਾਂ ਸਰਕਾਰੀ ਸਕੂਲ ਵਾਲੇ ਕਿਉਂ ਨਹੀਂ ਐਡ ਕਰ ਸਕਦੇ? ਅਸੀਂ ਤਾਂ ਸਿੱਖਿਆ ਜ਼ਿੰਦਾਬਾਦ ਕਰਾ ਰਹੇ ਹਾਂ। ਮੈਂ ਨਹੀਂ ਕਹਿੰਦਾ ਕਿਸੇ ਟੀਚਰ ਨੂੰ ਹਰਜੋਤ ਬੈਂਸ ਨਾ, ਆਪਣੇ ਸਕੂਲ ਦੀ ਜ਼ਿੰਦਾਬਾਦ ਕਰੋ ਨਾ। ਸ਼ਹੀਦ ਬਿਕਰਮ ਸਿੰਘ ਸਕੂਲ, ਸੀਨੀਅਰ ਸੈਕੰਡਰੀ ਸਕੂਲ ਖਿਆਲਬਾ ਦੀ ਜ਼ਿੰਦਾਬਾਦ ਕਰੋ। ਤੇ ਹਾਂ, ਕੰਮ ਹੋਇਆ, ਪੁਰਾਣੀ ਫੋਟੋਆਂ ਦੇਖ ਲੈ, ਦੋ ਹਜ਼ਾਰ ਬਾਈ ਤੋਂ ਪਹਿਲਾਂ ਕਿੱਦਾਂ ਦੀ ਚਾਰ ਦੀਵਾਰੀ ਸੀ, ਕਿੱਦਾਂ ਦੇ ਕਮਰੇ ਸੀ, ਇਸ ਵਕਤ ਵੀ ਚੱਲ ਰਿਹਾ, ਪਚਾਨਵੇਂ ਲੱਖ ਹੋਰ ਪਾਤਾ। ਪਹਿਲਾਂ ਕਿਉਂ ਨਹੀਂ ਆਏ ਪੈਸੇ? ਇਸ ਕਰਕੇ ਤੁਹਾਨੂੰ ਬੇਨਤੀ ਹੈ ਜੀ, ਸਾਡੇ ਵੱਲੋਂ ਕੋਈ ਕਸਰ ਨਹੀਂ ਛੱਡੀ ਜਾ ਰਹੀ। ਆਪ ਵੀ ਆਪਣੀ ਭੂਮਿਕਾ ਨਿਭਾਉਂਦੇ ਹੋਏ ਸਾਰੀ ਪੰਚਾਇਤ ਨੂੰ ਬੇਨਤੀ ਹੈ, ਬਹੁਤ ਸੂਝਵਾਨ ਇੱਥੇ ਦੀ ਪੰਚਾਇਤ ਹੈ, ਉਹਨਾਂ ਨੂੰ ਸਕੂਲ ਸਕੂਲ ਪ੍ਰਤੀ ਸੰਜੀਦਾ ਨੇ, ਸ਼ਹਿਰ ਵਰਗਾ ਇਹ ਸਕੂਲ ਹੈ, ਇਸ ਨੂੰ ਆਪਾਂ ਇਦਾਂ ਦਾ ਬਣਾਉਣਾ ਕਿ ਆਸ-ਪਾਸ ਦੇ ਬੱਚੇ, ਆਸ-ਪਾਸ ਦੇ ਕਲੋਨੀਆਂ ਦੇ ਬੱਚੇ ਵੀ ਇੱਥੇ ਆ ਕੇ ਪੜ੍ਹਨ ਤੇ ਉਹਨਾਂ ਨੂੰ ਮੁਫਤ ਵਿੱਦਿਆ ਤੇ ਵਧੀਆ ਵਿੱਦਿਆ ਮਿਲ ਸਕੇ। ਬੱਚੇ ਆਪਣੇ ਸੁਪਨੇ ਜੋ ਬਣਨਾ ਚਾਹਣ। ਮੈਂ ਐਨਸੀਸੀ ਦੀ ਬੱਚੀਆਂ ਦੇਖੀਆਂ, ਆ ਲੜਕੀ ਖੜੀ, ਕਿੰਨੀ ਸ਼ਾਨਦਾਰ ਸਾਰੀ ਬੱਚੀਆਂ, ਜਿਸ ਤਰੀਕੇ ਨਾਲ ਇਹਨੀ ਮਾਰਚ ਕੀਤਾ, ਇਹਨਾਂ ਬੱਚਿਆਂ ਦੇ ਜੋ ਸੁਪਨੇ ਹੈ, ਨੀਂਹ ਪੱਥਰ ਤਾਂ ਇੱਕ ਬਹਾਨਾ ਹੈ ਤਾਂ ਕਿ ਇਹਨਾਂ ਨੂੰ ਕੌਨਫੀਡੈਂਸ ਆਵੇ ਕਿ ਅਸੀਂ ਜਿਸ ਸਕੂਲ 'ਚ ਪੜ੍ਹਦੇ ਹਾਂ ਉਹ ਕਿਸੇ ਪੱਖੋਂ ਵੀ ਪ੍ਰਾਈਵੇਟ ਦੇ ਨਾਲ ਮਾੜਾ ਨਹੀਂ ਹੈ। ਅਸਲੀ ਨੀਂਹ ਪੱਥਰ ਤਾਂ ਸਾਡੇ ਬੱਚੇ ਬੱਚੀਆਂ ਨੇ। ਜਦੋਂ ਇਹ ਆਰਮੀ ਦੇ ਵਿੱਚ ਐਨਡੀਏ 'ਚ ਅਫਸਰਸ ਬਣਨਗੀਆਂ, ਜਦੋਂ ਇਹ ਆਈਪੀਐਸ ਜਾਂ ਸੀਨੀਅਰ ਪੁਲਿਸ ਅਧਿਕਾਰੀ ਬਣਨਗੀਆਂ, ਜਦੋਂ ਵਕੀਲ ਬਣਨਗੀਆਂ, ਇਹ ਅਸਲੀ ਨੀਂਹ ਪੱਥਰ ਇਹ ਹੋਣਗੇ।
ਆਹ ਹੋ ਗਈ ਸਾਡੀ ਅਸਲੀ ਸਿੱਖਿਆ ਕ੍ਰਾਂਤੀ, ਪਰ ਉਸ ਨੂੰ ਹਜੇ ਦੋ ਚਾਰ ਪੰਜ ਸੱਤ ਸਾਲ ਲੱਗਣੇ ਹੈ। ਪਰ ਇਹਨਾਂ ਬੱਚਿਆਂ ਨੂੰ ਕੌਨਫੀਡੈਂਸ ਆਵੇ, ਜਿਨ੍ਹਾਂ ਦੇ ਬੱਚੇ ਸਕੂਲ 'ਚ ਪੜ੍ਹਦੇ ਆ ਉਹਨਾਂ ਨੂੰ ਇੱਕ ਸਕੂਨ ਦਾ ਸਾਹ ਆਵੇ ਕਿ ਹਾਂ, ਅਸੀਂ ਜਿਸ ਸਰਕਾਰ ਨੂੰ ਜਿਸ ਉਮੀਦ ਨਾਲ ਲੈ ਕੇ ਆਏ ਸੀ, ਹਾਂ ਹੁਣ ਸਾਡੀ ਬੱਚੀਆਂ ਸੇਫ ਹੈ, ਕਿਉਂਕਿ ਸਕੂਲ ਦੇ ਬਾਹਰ ਸਿਕਿਉਰਿਟੀ ਗਾਰਡ ਖੜਾ ਹੁੰਦਾ, ਕੋਈ ਵੀ ਕੋਈ ਵੀ ਸ਼ਰਾਰਤੀ ਅਨਸਰ ਸਾਡੀ ਬੱਚੀਆਂ ਨੂੰ ਪਰੇਸ਼ਾਨ ਨਹੀਂ ਕਰੂਗਾ। ਪਤਾ ਲੱਗੇ ਕਿ ਹਾਂ, ਸ਼ਾਨਦਾਰ ਲੈਬਸ ਬਣ ਚੁੱਕੀਆਂ, ਗਰਾਊਂਡ ਬਣ ਰਹੇ ਹੈ। ਸਾਡੇ ਬੱਚਿਆਂ ਦੀ ਵਿੱਦਿਅਕ ਦੀ ਸਫਲਤਾ ਲਈ ਹਰ ਸਰਕਾਰ ਹਰ ਸੰਭਵ ਕੋਸ਼ਿਸ਼ ਕਰ ਰਹੀ ਹੈ। ਮੈਂ ਦੁਬਾਰਾ ਮੋਹਾਲੀ ਦੀ ਸਾਰੀ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਦਾ ਮੇਰਾ ਤੀਜਾ ਉਦਘਾਟਨ ਹੈ ਤੇ ਅੱਜ ਪੂਰੇ ਪੰਜਾਬ 'ਚ ਸਾਢੇ ਤਿੰਨ ਸੌ ਸਕੂਲਾਂ 'ਚ ਇਸ ਵਕਤ ਇਹ ਤਿਉਹਾਰ ਚੱਲ ਰਿਹਾ, ਵਿੱਦਿਆ ਦਾ ਤਿਉਹਾਰ, ਸਿੱਖਿਆ ਦਾ ਤਿਉਹਾਰ। ਤੇ ਇੱਦਾਂ ਹੀ ਪੰਜਾਬ ਜ਼ਿੰਦਾਬਾਦ ਹੋਵੇ, ਪੰਜਾਬੀਅਤ ਜ਼ਿੰਦਾਬਾਦ ਹੋਵੇ, ਸਿੱਖਿਆ ਜ਼ਿੰਦਾਬਾਦ ਹੋਵੇ। ਤੇ ਅੱਜ ਇਸ ਮੁਕਾਮ ਤੇ ਮੈਂ ਪਹੁੰਚਿਆ ਜਾਂ ਅੱਜ ਸਰਕਾਰ ਸਾਡੇ ਸੀਐਮ ਸਾਹਿਬ ਜਦੋਂ ਉਦਘਾਟਨ ਕਰ ਰਹੇ ਹੈ, ਇਹ ਇਕੱਲੀ ਸਰਕਾਰ ਦੀ ਕਾਮਯਾਬੀ ਨਹੀਂ, ਇਹ ਸਾਡੇ ਸਾਰੇ ਟੀਚਰਸ, ਇੱਕ ਲੱਖ ਟੀਚਰਸ ਹੈ ਮੇਰੇ, ਸਿਰਫ ਪੰਜ ਪਰਸੈਂਟ ਟੀਚਰਸ ਜੋ ਧਰਨਾ ਲਾਉਂਦੇ ਨੇ, ਉਹ ਹੋ ਸਕਦਾ ਅੱਜ ਵੀ ਕਿਤੇ ਕਾਲੇ ਝੰਡੇ ਦਿਖਾਉਂਦੇ ਹੋਣ, ਅੱਜ ਵੀ ਨੈਗੇਟਿਵ, ਉਹਨਾਂ ਦਾ ਕੰਮ ਹੈ, ਪੰਜਾਹ ਸਾਲਾਂ ਤੋਂ ਕਰਦੇ ਆ ਰਹੇ, ਪੰਜਾਹ ਸਾਲ ਹੋਰ ਕਰਨਗੇ ਹਜੇ। ਪਰ ਜਿਹੜੇ ਮੇਰੇ ਪਚਾਨਵੇਂ ਪਰਸੈਂਟ ਟੀਚਰਸ ਜੋ ਬਹੁਤ ਚੰਗੇ ਨੇ, ਅਗਰ ਬੱਚੇ ਕੋਲ ਕਿਤਾਬ ਨਹੀਂ, ਕੋਲੋਂ ਪੈਸੇ ਦੇ ਕੇ ਬੁੱਕ ਦੇ ਦਿੰਦੇ ਆ, ਅਗਰ ਕਿਸੇ ਬੱਚੇ ਦੇ ਘਰੇ ਤਕਲੀਫ ਆ ਉਹ ਵੀ ਹੱਲ ਕਰਦੇ ਆ। ਇਹ ਉਹਨਾਂ ਟੀਚਰਾਂ ਦੀ ਮਾਣ ਤੇ ਸਨਮਾਨ ਦੀ ਲੜਾਈ ਹੈ। ਮੈਂ ਆਪਣੇ ਸਾਰੇ ਸਿੱਖਿਆ ਵਿਭਾਗ ਦੇ ਹਰ ਇੱਕ ਪਰਿਵਾਰ
ਸਰ, ਪਿੰਡ ਸਿਆਲਬਾ ਦੇ ਵਿੱਚ ਪਹੁੰਚੇ ਹੋ ਅੱਜ, ਕਾਫੀ ਉਦਘਾਟਨ ਕੀਤੇ ਗਏ ਆ ਵੱਖ-ਵੱਖ ਪ੍ਰੋਜੈਕਟ ਦੇ, ਜਾਣਕਾਰੀ ਦਿਓਗੇ ਜੀ ਇਸ ਬਾਰੇ?
ਜੀ ਜੀ ਸਭ ਤੋਂ ਪਹਿਲਾਂ ਤਾਂ ਆਪ ਸਭ ਦਾ ਧੰਨਵਾਦ ਜੀ, ਤੁਸੀਂ ਸਾਡੇ ਸਿੱਖਿਆ ਵਿਭਾਗ ਦੇ ਸੱਦੇ ਦੇ ਉੱਤੇ ਇਸ ਸਕੂਲ ਦੇ ਵਿੱਚ ਆ ਕੇ ਸ਼ਹੀਦ lieutenant Bikram Singh senior secondary school Sialba ਆ ਕੇ ਤੁਸੀਂ ਇਸ ਪ੍ਰੋਗਰਾਮ ਦਾ ਹਿੱਸਾ ਬਣੇ। ਆਪ ਜੀ ਨੇ ਦੇਖਿਆ ਕਿ ਸਕੂਲ ਦੇ ਵਿੱਚ ਨਵੀਂ ਚਾਰ ਦੀਵਾਰੀ, ਨਵੇਂ ਕਲਾਸਰੂਮਸ ਤੇ ਨਵੇਂ ਲੈਬਸ, ਉਹਨਾਂ ਦਾ ਹਜੇ ਕੰਮ ਚੱਲਦਾ ਪਿਆ। ਉਹ ਜਿਹੜਾ ਹੈ ਉਸਾਰੀ ਅਧੀਨ ਹੈ, ਉਹਨਾਂ ਦਾ ਅੱਜ ਜਿਹੜਾ ਲੋਕ ਅਰਪਣ ਕੀਤਾ ਗਿਆ, ਨਵੀਂ ਬਾਊਂਡਰੀ ਵਾਲ ਤੋਂ ਕਲਾਸਰੂਮ। ਤੇ ਪਿੰਡ ਦੇ ਲੋਕਾਂ ਤੋਂ ਤੁਹਾਡੇ ਸਾਹਮਣੇ ਉਹਨਾਂ ਦੀ ਹਾਜ਼ਰੀ 'ਚ ਪੁੱਛਿਆ ਕਿ ਜਿਹੜੇ ਕੰਮ ਹੋਏ ਆ ਤੇ ਪਚਾਨਵੇਂ ਲੱਖ ਰੁਪਏ ਦੀ ਹੋਰ ਗ੍ਰਾਂਟ ਇਸ ਸਕੂਲ ਨੂੰ ਅਸੀਂ ਹੋਰ ਸ਼ਾਨਦਾਰ ਬਣਾਉਣ ਲਈ ਉਹ ਜਾਰੀ ਕਰ ਦਿੱਤੀ ਗਈ ਹੈ। ਇਸ ਤੋਂ ਇਲਾਵਾ ਇਸ ਸਕੂਲ ਦੇ ਵਿੱਚ ਹੁਣ ਸਿਕਿਉਰਿਟੀ ਗਾਰਡਸ ਹੈ, ਕੈਂਪਸ ਮੈਨੇਜਰ ਹੈ ਤੇ ਇਹ ਜਿਹੜੀ ਇਹੀ ਪੰਜਾਬ ਦੀ ਸਿੱਖਿਆ ਕ੍ਰਾਂਤੀ ਹੈ। ਤੇ ਇੱਦਾਂ ਹੀ ਅੱਜ ਪੂਰੇ ਪੰਜਾਬ ਦੇ ਸਾਢੇ ਤਿੰਨ ਸੌ ਸਕੂਲਾਂ ਦੇ ਵਿੱਚ ਉਦਘਾਟਨ ਚੱਲ ਰਿਹਾ। ਸਾਡੇ ਮਾਣਯੋਗ, ਇਹ ਮੇਰਾ ਮੋਹਾਲੀ ਜ਼ਿਲ੍ਹੇ ਦੇ ਵਿੱਚ ਤੀਜਾ ਉਦਘਾਟਨ, ਇਸ ਤੋਂ ਬਾਅਦ ਹੁਣ ਮੈਂ ਰੋਪੜ ਦੇ ਦੋ ਤਿੰਨ ਸਕੂਲਾਂ 'ਚ ਜਾਊਂਗਾ। ਤੇ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਅੱਜ ਨਵਾਂ ਸ਼ਹਿਰ ਵਿਖੇ ਸਕੂਲ ਆਫ ਐਮੀਨੈਂਸ ਜਿਹੜਾ ਹੈ ਲੋਕ ਅਰਪਣ ਕੀਤਾ ਤੇ ਸਾਡੇ ਸਾਰੇ ਮੰਤਰੀ ਸਾਹਿਬਾਨ, ਸਾਡੇ ਸਾਰੇ ਐਮ ਐਲ ਏ ਸਾਹਿਬਾਨ ਉਦਘਾਟਨ ਕਰ ਰਹੇ।
ਸਰ, ਮਾਪਿਆਂ ਦਾ ਇੱਕ ਵੱਡਾ ਸਵਾਲ ਹੈ,
ਸਰ, ਖਿਜ਼ਰਾਬਾਦ ਸਕੂਲ ਦੇ ਲਈ।
ਹਾਂਜੀ,
ਮਾਪਿਆਂ ਦਾ ਵੱਡਾ ਸਵਾਲ ਹੈ ਕਿ ਜਿਵੇਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਟਰਾਂਸਪੋਰਟ ਅਵੇਲੇਬਲ ਹੈ, ਬੇਸ਼ੱਕ ਮਾਪਿਆਂ ਤੋਂ ਪੈਸੇ ਇਕੱਠੇ ਕਰਕੇ ਦਿੱਤੇ ਜਾਣ।
ਮੈਂ ਕੱਲ੍ਹ ਵੀ ਜੀ ਕੱਲ੍ਹ, ਹਾਂਜੀ ਅਸੀਂ ਦੇਖੋ ਜੀ ਦੋਸਤ, ਅਸੀਂ ਪਹਿਲਾਂ ਤਾਂ ਹੁਣ ਇਹ ਵੀ ਚੰਗੀ ਗੱਲ ਹੈ ਕਿ ਇੱਦਾਂ ਦੀ ਮੰਗਾਂ ਆਉਣ ਲੱਗ ਪਹਿਲਾਂ ਤਾਂ ਉਹ ਹੀ ਅਸੀਂ ਲਗਭਗ ਦਸ ਹਜ਼ਾਰ ਤੋਂ ਬੱਚਿਆਂ ਨੂੰ ਦੇ ਰਹੇ ਹਾਂ। ਹੌਲੀ ਹੌਲੀ ਪਾਇਲਟ ਜਿਹੜੇ ਜਿਹੜੇ ਸਕੂਲ ਜਿੱਦਾਂ ਜਿੱਦਾਂ ਦਾ ਫਾਰਮੂਲਾ ਬਣੀ ਜਾਊਗਾ, ਵਧਾਤੇ ਹਾਂ। ਡੇਢ ਸੌ ਸਕੂਲਾਂ 'ਚ ਸ਼ੁਰੂ ਹੋ ਗਏ ਆ। ਜਿੰਨੇ ਸੀਨੀਅਰ ਜਿੰਨਾ ਜਦੋਂ ਜਦੋਂ ਬੱਚੇ ਵਧੀ ਜਾਣਗੇ, ਉੱਥੇ ਉੱਥੇ ਦੇਈ ਜਾਵਾਂਗੇ ਸਕੂਲ।
ਪ੍ਰਾਈਵੇਟ ਸਕੂਲਾਂ ਦੀ ਗੱਲ ਕਰੀਏ, ਐਡਮਿਸ਼ਨਾਂ ਹੋ ਰਹੀਆਂ ਹੈ ਤੇ ਬੁੱਕਸ ਜੇ ਛੋਟੀ
ਸਰ, ਇੱਥੇ ਬਿਲਕੁਲ ਨੇੜੇ ਹੀ।
ਮੈਂ ਤੁਹਾਨੂੰ ਤੁਹਾਨੂੰ ਕੱਲ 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 ਪ੍ਰੈਸ ਕਾਨਫਰੰਸ ਕਰਕੇ ਉਹਦੇ ਤੇ ਜੀ ਮੈਂ ਜਿਹੜੇ ਆ ਸਾਂਝੇ
ਕਲਾਸਾਂ ਦੀ ਬਹੁਤ ਜ਼ਿਆਦਾ ਕੋਸਟਲੀ ਹੈ ਜੀ।
ਸਰ, ਇੱਕ ਇੱਕ ਲਾਸਟ ਸਵਾਲ ਅ, ਕਿ
ਵੇਰਵੇ ਕੀਤੇ, ਉਹ ਆਉਣ ਵਾਲੇ 'ਚ।
ਅ, ਸਤਨਾਮ ਜੀ,
ਅ, ਕੋਈ ਨੌਵੀਂ ਜਮਾਤ ਦਾ ਜਾਂ ਕਿਸੇ ਵੀ ਕਲਾਸ ਦਾ ਬੱਚਾ ਫੇਲ ਹੋ ਜਾਂਦਾ ਹੈ, ਅ, ਤਾਂ ਉਹਨੂੰ ਕੀ ਦੁਬਾਰੇ ਸਕੂਲ ਦੇ ਵਿੱਚ ਸਿੱਖਿਆ ਦਿੱਤੀ ਜਾ ਸਕਦੀ, ਖਾਸ ਕਰ ਰੈਗੂਲਰ?
ਦੇਖੋ ਜੀ, ਜਿਹੜਾ ਅੱਠਵੀਂ ਤੱਕ ਰਾਈਟ ਰਾਈਟ ਟੂ ਐਜੂਕੇਸ਼ਨ ਅੱਠਵੀਂ ਤੱਕ ਇਹ ਕਹਿੰਦਾ ਕਿ ਬੱਚੇ ਨੂੰ ਪ੍ਰਮੋਟ ਕਰ ਦਿਓ, ਉਹਨੂੰ ਚਾਂਸ ਦੇ ਕੇ, ਪਰ ਅੱਠਵੀਂ ਤੋਂ ਬਾਅਦ ਜਿਹੜਾ ਹੈ ਅਗਰ ਬੱਚਾ ਫੇਲ ਹੁੰਦਾ ਤਾਂ ਉਹਨੂੰ ਅਕੈਡਮਿਕ ਈਅਰ
ਅ, ਸ-
ਇੱਕ
ਰਿਪੀਟ ਕਰਨਾ।
ਸਰ, ਹਲਕਾ ਖਰੜ ਦਾ ਹੀ ਇੱਥੇ ਖਿਜ਼ਰਾਬਾਦ ਸਕੂਲ ਹੈ ਜੀ।
ਸਰ ਸੈਣੀ ਮਾਜਰਾ ਸੈਣੀ ਮਾਜਰਾ ਸਕੂਲ ਹੈ ਜੀ, ਕਾਫੀ ਦੇਰ ਤੋਂ ਅਧਿਆਪਕਾਂ ਦੀ ਜਿਹੜੀ ਉੱਥੇ ਵੇਟ ਕੀਤੀ ਜਾ ਰਹੀ ਹੈ ਜੀ।
ਮੈਂ ਤੁਹਾਨੂੰ ਦੱਸ ਰਿਹਾ ਜੀ, ਵੀਹ ਵੀਹ ਹਜ਼ਾਰ ਦੇ ਆਸ-ਪਾਸ ਨਵੇਂ ਅਧਿਆਪਕ ਭਰਤੀ ਤੇ ਹੋਰ ਵੀ ਕਰ ਰਹੇ ਆ, ਜਿਹੜੇ ਰਿਕਾਰਡ ਹੈ ਤੇ ਸਾਰੇ।
ਅ, ਸ- ਸਰ ਸਰ ਇੱਕ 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 ਸਵਾਲ ਹੋਇਆ ਕਿ ਖਿਜ਼ਰਾਬਾਦ ਸਕੂਲ ਹੈ ਜੀ ਇੱਥੇ ਨਾਲੇ ਆਪਣੇ ਕੇ
ਹਾਂਜੀ ਸਰ, ਤੁਸੀਂ ਦੱਸੋ।
ਰਿਸਪੈਕਟਡ
ਉਹਨਾਂ ਦੇ ਵੱਲੋਂ ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਹੈ, ਉਹਨੂੰ ਵਿਚਾਰਾਂਗੇ।
ਅ, ਤੇ ਉੱਥੇ ਹਾਂ, ਮੰਗ ਕੀਤੀ ਗਈ।
ਹਾਂਜੀ, ਵਿਚਾਰਾਂਗੇ।
ਹਾਂਜੀ।
ਮਿਲੇ ਉਹਨਾਂ ਦੇ ਪੰਚਾਇਤ।